COOPERATIVE ਸੁਸਾਇਟੀਆਂ ਜਿਹੜੀਆਂ ਨੇ, ਬੜਾ ਵਧੀਆ ਆਈਡੀਆ, ਪਰ ਸਰਕਾਰਾਂ ਦੀਆਂ ਲਾਪਰਵਾਹੀਆਂ ਪੁਰਾਣੀਆਂ ਦੀਆਂ ਮਹਿਕਮਾ ਹੀ ਖਤਮ ਕਰਕੇ ਰੱਖਤਾ, ਕਿਸੇ ਨੇ ਧਿਆਨ ਨਹੀਂ ਦਿੱਤਾ। ਨਹੀਂ ਤਾਂ ਇੰਨਾ ਕੁਛ ਇਸ ਮਹਿਕਮੇ 'ਚ ਪਿਆ, ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਲੱਗ ਜਾਈਏ, ਖੇਤੀ ਘਾਟੇ ਦਾ ਸੌਦਾ ਨਹੀਂ ਰਹਿਣੀ, ਕਿਉਂਕਿ ਖੇਤੀ ਨਾਲ ਸੰਬੰਧਿਤ ਕਰਜ਼ੇ ਨੇ ਸਾਰੇ, ਖੇਤੀ ਨਾਲ ਸੰਬੰਧਿਤ ਸੰਦਾਂ ਤੇ ਸਬਸਿਡੀ, ਸਪਰੇਆਂ ਤੇ, ਬੀਜਾਂ ਤੇ, ਰੇਹਾਂ ਤੇ, ਤੇਲਾਂ ਤੇ। ਕਰਜ਼ਾ ਤਾਂ ਲੈਂਦੇ ਆ COOPERATIVE ਬੈਂਕ ਤੋਂ, ਪਰ ਖਾਤੇ ਆਪਣੇ ਹੈਗੇ ਨੇ ਪ੍ਰਾਈਵੇਟ ਬੈਂਕਾਂ 'ਚ। ਸਾਢੇ ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ 'ਚ ਨੇ, ਸਿਰਫ ਡੇਢ ਪਰਸੈਂਟ COOPERATIVE ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ COOPERATIVE ਬੈਂਕਾਂ 'ਚ ਖੁਲਾਓ। ਤਿੰਨ ਪਰਸੈਂਟ ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਜੇ ਉਹ ਦਸ ਰੁਪਏ ਲੈਂਦੇ ਨੇ, ਆਪਾਂ ਸੱਤ ਰੁਪਏ ਲੈਂਦੇ ਹਾਂ। ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਜੇ ਕਿਸੇ ਨੇ ਲੋਨ ਦੇਣਾ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਉਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ। ਸਰਕਾਰ ਕੀ ਕਰੂਗੀ? ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣੇ। ਗਲਤਫਹਿਮੀ ਫੈਲ ਗਈ, ਐਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ, ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਆ ਉਹਦੇ ਹਿਸਾਬ ਨਾਲ, ਐਮ ਐਸ ਪੀ ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ। ਉਹਦੇ 'ਚੋਂ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ।